ਜਿਸ ਜਬ ਮੰਦਰ ਜਾ ਕੇ ਇਹਨਾਂ ਨੇ ਢਕੋਸਲੇ ਕੀਤੇ ਹੈ, ਮਗਰਮੱਛ ਦੇ ਆਂਸੂ ਬਹਾਏ ਹੈ, ਉਸੀ ਮੰਦਰ ਦੇ ਵਿੱਚ, ਉਸੀ ਮਾਂ ਕਾਲੀ ਦੇ ਚਰਨਾਂ ਦੇ ਵਿੱਚ ਐਫ I R ਦੁਬਾਰਾ ਸਮਰਪਿਤ ਕੀਤੀ ਜਾਏਗੀ। ਔਰ ਪੂਰੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਅੰਦਰ ਸੁਰੱਖਿਅਤ ਪਹੁੰਚਾਇਆ ਜਾਵੇ। ਸਾਡੇ ਦੇਵੀ ਦੇਵਤਾ ਰੂਪ ਧਾਰਨ ਕਰਕੇ ਜੋ ਵੀ ਬੰਦਾ ਸਾਨੂੰ ਸਾਰਵਜਨਿਕ ਤੌਰ ਤੇ ਪਾਇਆ ਗਿਆ, ਚਾਹੇ ਉਹ ਸੜਕਾਂ ਤੇ ਮਿਲੇ, ਚਾਹੇ ਉਹ ਲਾਈਟਾਂ ਤੇ ਮਿਲੇ ਸਾਨੂੰ, ਚਾਹੇ ਉਹ ਕਿਸੇ ਮੰਦਰ 'ਚ ਮਿਲੇ, ਕਿਤੇ ਮੰਦਰ ਦੇ ਬਾਹਰ ਮਿਲੇ, ਉਹਦੇ ਖਿਲਾਫ ਸਖਤ ਕਾਰਵਾਈ ਹੋਏਗੀ।
ਕਿਸੇ ਇੱਕ ਸ਼ਖਸ ਤੇ ਹੀ ਇਤਰਾਜ਼ ਹੋਇਆ ਤੁਹਾਨੂੰ? ਅਸੀਂ ਰਾਮਲੀਲਾ ਦੇਖਦੇ ਹਾਂ, ਉਸ ਦੇ ਵਿੱਚ ਦੁਨਿਆਵੀ ਗੀਤ ਬਹੁਤ ਸਾਰੇ ਵਜਾਏ ਜਾਂਦੇ ਆ, ਉਹਨਾਂ ਤੇ ਡਾਂਸ ਤੱਕ ਕੀਤੇ ਜਾਂਦੇ ਆ। ਇੱਕ ਵੀਡੀਓ ਪਿੱਛੇ ਬਹੁਤ ਵਾਇਰਲ ਹੋਈ, ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ। ਉਹਦੇ ਵਿੱਚ ਜਿਨ੍ਹਾਂ ਨੇ ਰੂਪ ਧਾਰਿਆ ਹੋਇਆ, ਜਿਨ੍ਹਾਂ ਨੇ ਰੂਪ ਧਾਰਿਆ, ਉਹ ਉਹਦੇ ਤੇ ਐਕਟ ਕਰ ਰਹੇ ਨੇ, ਤੁਹਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ।
ਕਈ ਗਾਣੇ ਲਾਏ ਜਾਂਦੇ ਆ। ਕਿੰਨੇ ਮੁਕੱਦਮੇ ਦਰਜ ਕਰਾ ਚੁੱਕੇ? ਟੋਟਲ ਦੋ ਸੌ ਸਤੱਤਰ ਮੁਕੱਦਮੇ ਪੰਜਾਬ ਪੰਜਾਬ ਦਰਜ ਕਰਾ ਚੁੱਕੇ ਹਾਂ।
ਉਹਦਾ ਉਹਦਾ ਕੋਈ ਫਾਇਦਾ ਹੋਇਆ ਤੁਹਾਡੇ ਧਰਮ ਦੇ?
ਜੋ ਲੋਕ ਮਾਫੀਨਾਮਾ ਦੇ ਰਹੇ ਹੈ, ਕਿਰਪਾ ਕਰਕੇ ਆਪਣਾ ਡੀਐਨਏ ਟੈਸਟ ਕਰਾਓ, ਤੁਹਾਡੇ ਵਿੱਚ ਸਨਾਤਨ ਦਾ ਖੂਨ ਨਹੀਂ ਹੈ। ਇਹ ਲੋਕ ਕਿਸ ਬਿਹਾਫ ਤੇ ਮਾਫੀ ਦੇ ਰਹੇ ਹੈ? ਕਿਹੜੀ ਇਹਨਾਂ ਦੀ ਪਰਸਨਲ, ਇਹਨਾਂ ਦੀ ਜਿਹੜੇ ਨਿੱਜੀ ਫਾਇਦੇ ਹੈ ਪੂਰੇ ਹੋ ਰਹੇ ਆ ਜੋ ਮਾਫੀਆਂ ਵੰਡਦੇ ਫਿਰਦੇ ਆ? ਇਹ ਰੇਵੜੀਆਂ ਥੋੜ੍ਹੀਆਂ ਜੋ ਵੰਡ ਰਹੇ ਹੋ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਪਾਇਲ ਮਲਿਕ ਵਾਲਾ ਮਾਮਲਾ ਠੰਡਾ ਹੁੰਦਾ ਨਜ਼ਰ ਨਹੀਂ ਆ ਰਿਹਾ, ਕੰਪਲੇਂਟ ਹੋ ਚੁੱਕੀਆਂ ਔਰ ਜਿਸ ਚੀਜ਼ ਤੋਂ ਡਰਦਿਆਂ ਉਹਨਾਂ ਨੇ ਇਸ ਤੋਂ ਪਹਿਲਾਂ ਵੱਖ-ਵੱਖ ਮੰਦਰਾਂ ਦੇ ਵਿੱਚ ਜਾ ਕੇ ਮੁਆਫੀ ਵੀ ਮੰਗੀ ਔਰ ਇੱਥੋਂ ਤੱਕ ਕਿ ਉੱਥੇ ਧਾਰਮਿਕ ਲੱਗੀ ਸੇਵਾ ਵੀ ਨਿਭਾਈ, ਪਰ ਫਿਰ ਵੀ ਉਹਨਾਂ ਨੂੰ ਕਾਨੂੰਨੀ ਸ਼ਿਕੰਜੇ ਦੇ ਵਿੱਚ ਫਸਣਾ ਪੈ ਸਕਦਾ ਕਿਉਂਕਿ ਕੰਪਲੇਂਟਸ ਹੋ ਚੁੱਕੀਆਂ। ਇੱਕ ਸ਼ਖਸ ਮੇਰੇ ਨਾਲ ਨੇ, ਦੇਵ ਅਮਿਤ ਸ਼ਰਮਾ, ਉਹਨਾਂ ਨੇ ਕੰਪਲੇਂਟ ਕਰਵਾਈ ਹੈ। ਉਹ ਕਹਿੰਦੇ ਆ ਕਿ ਸਾਡਾ ਕੋਈ ਰਾਜ਼ੀਨਾਮਾ ਨਹੀਂ, ਜੇਕਰ ਉਹਨਾਂ ਨੇ ਇਸ ਮਾਮਲੇ ਦੇ ਅੰਦਰ ਬੇਅਦਬੀ ਕੀਤੀ ਹੈ ਤਾਂ ਉਹਨਾਂ ਨੂੰ ਕਾਨੂੰਨ ਦੇ ਘੇਰੇ ਦੇ ਅੰਦਰ ਆਉਣਾ ਹੀ ਪਏਗਾ। ਦੇਵ ਸ਼ਰਮਾ ਮੇਰੇ ਨਾਲ ਨੇ, ਬਹੁਤ ਬਹੁਤ ਸਵਾਗਤ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੋ?
ਬਿਲਕੁਲ ਜੀ,
ਕੰਪਲੇਂਟ
ਬਿਲਕੁਲ ਸਾਡੇ ਵੱਲੋਂ ਕੀਤੀ ਗਈ ਹੈ।
ਤੁਹਾਡੇ ਵੱਲੋਂ ਕੀਤੀ, ਕੀ ਕੁਝ ਉਹਦੇ ਵਿੱਚ ਦਰਜ ਕੀਤਾ, ਕੀ ਇਤਰਾਜ਼ ਰੱਖੇ ਗਏ ਨੇ ਤੁਹਾਡੇ?
ਹਾਂਜੀ, ਇਹਨਾਂ ਨੇ ਮਾਂ ਕਾਲੀ ਸਾਡੇ ਇਸ਼ਟ ਨੇ ਅੱਧ ਉਹਨਾਂ ਦਾ ਰੂਪ ਧਾਰਨ ਕਰਕੇ, ਨੀਚੋਂ ਅਦਰ ਵਸਤਰ ਪਾ ਕੇ, ਅੱਧੇ ਕੱਪੜੇ ਪਾ ਕੇ, ਅੱਧ ਨਗਨ ਹੋ ਕੇ ਉਸ ਨੂੰ ਧਾਰਨ ਕੀਤਾ। ਸੋਸ਼ਲ ਮੀਡੀਆ ਦੇ ਉੱਤੇ ਉਹਦੀ ਵੀਡੀਓ ਵਾਇਰਲ ਸੀਗੀ। ਜਦ ਜਦੋਂ ਅਸੀਂ ਉਹ ਦੇਖਿਆ, ਜਿੰਨੇ ਸਨਾਤਨ ਪ੍ਰੇਮੀ ਉਹਨਾਂ ਦੀ ਆਸਥਾ ਨੂੰ ਠੇਸ ਪਹੁੰਚਦੀ ਹੈ। ਔਰ ਮੈਂ ਵੀ ਇੱਕ ਹਿੰਦੂ ਹਾਂ, ਤਾਂ ਮੈਨੂੰ ਵੀ ਬੀਇੰਗ ਆ ਹਿੰਦੂ, ਮੈਨੂੰ ਵੀ ਇਹ ਚੀਜ਼ ਚੰਗੀ ਨਹੀਂ ਲੱਗਦੀ ਕਿ ਸਾਡੇ ਦੇਵੀ ਦੇਵਤਿਆਂ ਦੇ ਖਿਲਾਫ ਕੋਈ ਵੀ ਐਸੀ ਚੀਜ਼ ਕਰੇ ਜਾਂ ਕੋਈ ਟਿੱਪਣੀ ਕਰੇ ਜਾਂ ਕੋਈ ਉਹਨਾਂ ਦਾ ਉਪਹਾਸ ਕਰੇ। ਤਾਂ ਇਸ ਕਰਕੇ ਇੱਕ ਸ਼ਿਕਾਇਤ ਜਿਹੜੀ ਸੀਗੀ ਉਹ ਲਿਖਤੀ ਤੌਰ 'ਤੇ ਦਿੱਤੀ ਗਈ, ਡੀ ਐਸ ਪੀ ਸਾਹਿਬ ਨੂੰ ਵੀ ਦਿੱਤੀ ਗਈ ਖਰੜ ਵੱਲੋਂ, ਜੀਰਕਪੁਰ ਥਾਣੇ ਵੀ ਦਿੱਤੀ ਗਈ। ਹੁਣ ਐਸ ਐਸ ਸਾਹਿਬ ਨੂੰ ਮਿਲਣ ਦੀ ਤਿਆਰੀ ਹੈ।
ਠੀਕ ਹੈ, ਤੁਹਾਡਾ ਤੁਹਾਡਾ ਪ੍ਰੈਰੋਗੇਟਿਵ ਹੈ, ਤੁਸੀਂ ਤੁਸੀਂ ਕੰਪਲੇਂਟ ਕਰ ਸਕਦੇ ਹੋ, ਪਰ ਮਸਲਾ ਅਮਿਤ ਜੀ ਇਹ ਹੋ ਜਾਂਦਾ ਹੈ ਕਿ ਕਿਸੇ ਇੱਕ ਸ਼ਖਸ ਤੇ ਹੀ ਇਤਰਾਜ਼ ਹੋਇਆ ਤੁਹਾਨੂੰ? ਬਹੁਤ ਸਾਰੇ ਲੋਕ ਨੇ।
ਨਹੀਂ, ਪਹਿਲਾਂ ਵੀ ਪਹਿਲਾਂ ਵੀ ਕਈ ਮਾਮਲੇ ਐਸੇ ਆਏ ਹੈ,
ਤੁਸੀਂ ਸੋਸ਼ਲ ਮੀਡੀਆ ਖੋਲੋਗੇ, ਸੋਸ਼ਲ ਮੀਡੀਆ ਤੇ ਜਦੋਂ ਸਰਚ ਮਾਰੋਗੇ, ਤੁਸੀਂ ਦੇਖੋਗੇ ਧਾਰਮਿਕ ਸਮਾਗਮ ਬਹੁਤ ਸਾਰੇ ਚੱਲਦੇ ਨੇ ਹਰ ਧਰਮ ਦੇ ਅੰਦਰ। ਜਦੋਂ ਉਹਨਾਂ ਉਸ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਹੁੰਦੀ ਹੈ ਤਾਂ ਉਸ ਨੂੰ ਕਟਹਿਰੇ ਦੇ ਵਿੱਚ ਖੜਾ ਕਰ ਲਿਆ ਜਾਂਦਾ। ਪਰ ਜਦੋਂ ਅਸੀਂ ਰਾਮਲੀਲਾ ਦੇਖਦੇ ਹਾਂ, ਉਸ ਦੇ ਵਿੱਚ ਦੁਨਿਆਵੀ ਗੀਤ ਬਹੁਤ ਸਾਰੇ ਵਜਾਏ ਜਾਂਦੇ ਆ, ਉਹਨਾਂ ਤੇ ਡਾਂਸ ਤੱਕ ਕੀਤੇ ਜਾਂਦੇ ਆ। ਤੁਸੀਂ ਦੇਖੋ ਕਿ ਇੱਕ ਵੀਡੀਓ ਪਿੱਛੇ ਬਹੁਤ ਵਾਇਰਲ ਹੋਈ, ਜੇ ਉਂਝ ਗਿਰਦੀ ਤਾਂ ਚੁੱਕ ਲੈਂਦੇ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ। ਉਹਦੇ ਵਿੱਚ ਜਿਨ੍ਹਾਂ ਨੇ ਰੂਪ ਧਾਰਿਆ ਹੋਇਆ, ਜਿਨ੍ਹਾਂ ਨੇ ਰੂਪ ਧਾਰਿਆ, ਉਹ ਉਹਦੇ ਤੇ ਐਕਟ ਕਰ ਰਹੇ ਨੇ, ਤੁਹਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ।
ਕਈ ਗਾਣੇ ਲਾਏ ਜਾਂਦੇ। ਹੂੰ ਅਸੀਂ ਉਹਨਾਂ ਖਿਲਾਫ ਐਫ I R ਦਰਜ ਕਰਾਈ ਹੈ, ਦੱਸੋ ਕਿੱਥੇ ਨਹੀਂ ਕਰਾਈ? ਹੁਣ ਜੋ ਕਾਵੜ ਦੇ ਵਿੱਚ ਨੱਚ ਰਹੇ ਹੈ, ਗਾ ਰਹੇ ਹੈ, ਉਹ ਲੇਡੀਜ਼ ਡਾਂਸਰਾਂ ਬੁਲਾ ਕੇ ਕਾਵੜ ਦੇ ਵਿੱਚ ਉਹਨਾਂ ਨੇ ਜਾਂਦੇ ਹੋਏ ਇੱਕ ਵੀਡੀਓ ਪਾਈ ਹੈ, ਉਹਨਾਂ ਖਿਲਾਫ ਕੱਲ੍ਹ ਮੁਕੱਦਮਾ ਦਰਜ ਹੋਏਗਾ।
ਬਿਲਕੁਲ ਬਿਲਕੁਲ ਹੋ ਰਹੀ ਆ, ਬਿਲਕੁਲ।
ਕੱਲ੍ਹ ਕੰਪਲੇਂਟ ਦੇ ਚੁੱਕੀ ਹੈ ਸ਼੍ਰੀ ਸਾਡੀ ਟੀਮ ਦੇ ਚੁੱਕੀ ਹੈ ਹਰਿਆਣਾ ਦੇ ਵਿੱਚ, ਠੀਕ ਹੈ। ਉਸ ਤੋਂ ਪਹਿਲਾਂ ਜੋ ਇਹ ਰਾਮਲੀਲਾ ਦੌਰਾਨ ਹੁਣ ਚੱਲੇਗਾ, ਸਨਾਤਨ ਤਿਉਹਾਰ ਵਾਰੀ ਵਾਰੀ ਆਉਣ ਵਾਲੇ ਹੈ, ਜੋ ਜੋ ਲੋਕ ਬੇਅਦਬੀ ਕਰਦੇ ਆ ਉਹਨਾਂ ਦੇ ਖਿਲਾਫ ਜੋ ਚੀਜ਼ ਸਾਡੇ ਸਾਹਮਣੇ ਆਉਂਦੀ ਹੈ, ਜੋ ਸਾਨੂੰ ਉਹਦੀ ਸ਼ਿਕਾਇਤ ਮਿਲਦੀ ਹੈ ਸੋਸ਼ਲ ਮੀਡੀਆ ਉੱਤੇ ਉਪਹਾਸ ਹੁੰਦਾ ਉਸ ਚੀਜ਼ ਦਾ, ਅਸੀਂ ਦੇ ਖਿਲਾਫ ਐਫ I R ਦਰਜ ਕਰਾਉਂਦੇ। ਪਹਿਲਾਂ ਵੀ ਕਈ ਕਰਾ ਚੁੱਕੇ ਹਾਂ। ਜਿਹਨਾਂ ਲੋਕਾਂ ਨੇ ਮਾਨਾਵਾਲਾ ਦੇ ਵਿੱਚ ਸ਼੍ਰੀ ਰਾਮ ਦੇ ਪੁਤਲੇ ਬਣਾ ਕੇ ਜਲਾਏ ਸੀ, ਉਹਨਾਂ ਖਿਲਾਫ ਮੁਕੱਦਮਾ ਦਰਜ ਕਰਾਇਆ ਗਿਆ, ਉਹਦੀ ਐਫ ਆਈ ਆਰ ਵੀ ਸਾਡੇ ਕੋਲ ਹੈ। ਕਿੰਨੇ ਮੁਕੱਦਮੇ ਦਰਜ ਕਰਾ ਚੁੱਕੇ? ਟੋਟਲ ਦੋ ਸੌ ਸਤੱਤਰ ਮੁਕੱਦਮੇ ਪੰਜਾਬ ਪੰਜਾਬ ਦਰਜ ਕਰਾ ਚੁੱਕੇ ਹਾਂ।
ਉਹਦਾ ਉਹਦਾ ਕੋਈ ਫਾਇਦਾ ਹੋਇਆ ਤੁਹਾਡੇ ਧਰਮ ਦੇ ਅੰਦਰ?
ਫਾਇਦੇ ਇਹ ਹੋਏ ਹੈ ਕਿ ਉਹਨਾਂ ਲੋਕਾਂ ਨੂੰ ਦੇਖਦੇ ਹੋਏ ਬਾਕੀ ਲੋਕਾਂ ਦੇ ਉੱਤੇ ਰੋਕਥਾਮ ਲੱਗੀ ਹੈ। ਜਿੰਨਾ ਗੰਦ ਮਚਾ ਰੱਖਿਆ ਸੀ, ਉਹ ਗੰਦ ਕਿਤੇ ਨਾ ਕਿਤੇ ਕੁਝ ਘਟਿਆ।
ਦੋ ਸੌ ਸਤੱਤਰ ਪਰਚੇ ਹੋਏ, ਠੀਕ ਹੈ, ਹੋਣੇ ਚਾਹੀਦੇ ਆ। ਕੰਪਲੇਂਟ ਤੁਸੀਂ ਕਰਵਾਈਆਂ, ਤੁਸੀਂ ਆਪਣਾ ਜਿਹੜਾ ਫਰਜ਼ ਹੈ ਤੁਸੀਂ ਅਦਾ ਕਰ ਰਹੇ ਹੋ ਬੀਇੰਗ ਆ ਹਿੰਦੂ, ਪਰ ਵੀਡੀਓ ਤਾਂ ਅੱਜ ਵੀ ਸੋਸ਼ਲ ਮੀਡੀਆ ਤੇ ਉਵੇਂ ਹੀ ਵਾਇਰਲ ਹੋ ਰਹੀ ਹੈ।
ਇਹ ਘਟਣਗੀਆਂ, ਤੁਹਾਡੇ ਸਾਹਮਣੇ ਦੇਖਦੇ ਜਾਓ,
ਤੁਸੀਂ ਤੁਸੀਂ ਇਹ ਚੀਜ਼ਾਂ ਇਹ ਚੀਜ਼ਾਂ ਬਾਹਰ ਨਹੀਂ ਆਈਆਂ, ਪਤਾ ਹੀ ਨਹੀਂ ਲੱਗਾ ਕਿਸੇ ਨੂੰ ਕਿਹਦੇ ਤੇ ਕੰਪਲੇਂਟ ਹੋਈ ਹੈ, ਕਿਹਦੇ ਤੇ ਕਾਰਵਾਈ ਹੋਈ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਹੂੰ
ਸਾਰੀ ਦੁਨੀਆ ਨੂੰ ਪਤਾ। ਮਾਸਟਰ ਸਲੀਮ ਵਾਲੇ ਮਾਮਲੇ 'ਚ ਕੀ ਹੋਇਆ ਸੀਗਾ? ਮਾਸਟਰ ਸਲੀਮ ਨੇ ਕੀ ਕੀਤਾ ਸੀ? ਥਾਲ ਦੇ ਵਿੱਚ, ਸਾਡੇ ਮਾਤਾ ਚਿੰਤਪੁਰਨੀ ਦੇ ਥਾਲ ਦੇ ਵਿੱਚ ਇੱਕ ਥੁੱਕਣ ਦੀ ਵੀਡੀਓ ਵਾਇਰਲ ਹੋਈ ਸੀਗੀ। ਕਿਸੇ ਨੂੰ ਸਾਡਾ ਪਿਓ ਦੱਸਿਆ ਸੀਗਾ ਵੀਡੀਓ 'ਚ, ਠੀਕ ਹੈ। ਅਸੀਂ ਕਿਸੇ ਨੂੰ ਪਿਓ ਨਹੀਂ ਮੰਨਦੇ, ਅਸੀਂ ਮਹਾਦੇਵ ਨੂੰ ਮੰਨਣ ਵਾਲੇ ਲੋਕ ਹਾਂ, ਅਸੀਂ ਭੋਲੇਨਾਥ ਨੂੰ ਮੰਨਣ ਵਾਲੇ ਲੋਕ ਹਾਂ। ਅਸੀਂ ਆਪਣੇ ਪਿਓ ਨੂੰ ਸਾਨੂੰ ਅਸੀਂ ਉਹਨਾਂ ਨੂੰ ਮੰਨ ਸਕਦੇ ਆਪਣੇ ਇਸ਼ਟਾਂ ਨੂੰ।
ਬਿਲਕੁਲ ਅਪਸ਼ਬਦ ਕੋਈ ਵੀ ਹੋਣ ਬਰਦਾਸ਼ਤ ਨਹੀਂ ਕੀਤੇ ਜਾ ਸਕਦੇ।
ਉਹਦੇ ਖਿਲਾਫ ਜਦ ਅਸੀਂ ਕਾਰਵਾਈ ਕੀਤੀ ਸੀਗੀ, ਉਸੇ ਤਰੀਕੇ ਨਾਲ ਇਤਿਹਾਸ ਦੁਬਾਰਾ ਦੁਹਰਾਇਆ ਜਾ ਰਿਹਾ। ਉਸੇ ਤਰੀਕੇ ਨਾਲ ਬੁਲਾ ਬੁਲਾ ਕੇ ਮੰਦਰਾਂ ਦੇ ਵਿੱਚ ਉਹਨੂੰ ਮਾਫੀਨਾਮਾ ਦਿੱਤਾ ਗਿਆ ਸੀਗਾ। ਕੋਈ ਮਾਫੀਨਾਮਾ ਮਨਜ਼ੂਰ ਨਹੀਂ ਕੀਤਾ ਜਾਏਗਾ। ਸਮਾਜ ਇਹਨਾਂ ਮਾਮਲਿਆਂ ਦੇ ਵਿੱਚ ਸਖਤ ਹੋਵੇ। ਉਸ ਖਿਲਾਫ ਵੀ ਐਫ ਆਰ ਦਰਜ ਕਰਾ ਕੇ ਉਸੀ ਮਾਂ ਕਾਲੀ ਮਾਤਾ ਦੇ ਚਰਨਾਂ ਦੇ ਵਿੱਚ, ਕਾਲੀ ਦੀ ਪਟਿਆਲਾ ਮੰਦਰ ਦੇ ਵਿੱਚ ਅਸੀਂ ਰੱਖਣ ਗਏ ਸੀਗੇ। ਸਾਰੇ ਜਾਣਦੇ ਆ, ਸਭ ਨੂੰ ਪਤਾ। ਔਰ ਇਸ ਵਾਰ ਵੀ ਅਸੀਂ ਇਸ ਮਾਮਲੇ ਦਾ ਸਟੈਂਡ ਲਿੱਤਾ ਹੋਇਆ, ਇਹਦੇ ਖਿਲਾਫ ਵੀ ਐਫ ਆਰ ਦਰਜ ਹੋਏਗੀ। ਔਰ ਜਿਸ ਜਿਸ ਜਬ ਮੰਦਰ ਜਾ ਕੇ ਇਹਨਾਂ ਨੇ ਢਕੋਸਲੇ ਕੀਤੇ ਹੈ, ਮਗਰਮੱਛ ਦੇ ਆਂਸੂ ਬਹਾਏ ਹੈ, ਉਸੀ ਮੰਦਰ ਦੇ ਵਿੱਚ, ਉਸੀ ਮਾਂ ਕਾਲੀ ਦੇ ਚਰਨਾਂ ਦੇ ਵਿੱਚ ਐਫ ਆਰ ਦੁਬਾਰਾ ਸਮਰਪਿਤ ਕੀਤੀ ਜਾਏਗੀ। ਔਰ ਪੂਰੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਅੰਦਰ ਸੁਰੱਖਿਅਤ ਪਹੁੰਚਾਇਆ ਜਾਵੇ, ਤਾਂ ਕਿ ਲੋਕੀ ਜਿੰਨੇ ਫੋਲੋਵਰ ਇਹਨਾਂ ਲੋਕਾਂ ਦੇ ਹੈ, ਉਹਨਾਂ ਫੋਲੋਵਰਾਂ ਨੂੰ ਇਹ ਸਮਝ ਆ ਜਾਵੇ ਕਿ ਅਗਰ ਜੋ ਵੀ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਕਰੇਗਾ, ਉਹਦੇ ਖਿਲਾਫ ਸਖਤ ਕਾਰਵਾਈ ਹੋਏਗੀ, ਅਸੀਂ ਪਿੱਛੇ ਨਹੀਂ ਹਟਾਂਗੇ।
ਅੱਛਾ, ਸ਼ੰਕਰਾਚਾਰਿਆ ਹੈਗੇ ਨੇ, ਤਖਤ ਨੇ, ਬਕਾਇਦਾ ਤੌਰ ਤੇ ਤਖਤਾਂ ਤੇ ਬਿਰਾਜਮਾਨ ਸ਼ਖਸੀਅਤਾਂ ਹੈਗੀਆਂ ਨੇ, ਉਹਨਾਂ ਤੱਕ ਗੱਲ ਲੈ ਕੇ ਜਾਂਦੇ ਹੋ? ਮੇਰਾ ਮੈਂ ਇਸ ਕਰਕੇ ਇਹ ਕਹਿ ਰਿਹਾ ਕਿ ਜੇ ਮੈਂ ਸਿੱਖ ਧਰਮ ਦੀ ਗੱਲ ਕਰਾਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੁੰਦਾ, ਜਥੇਦਾਰ ਸਾਹਿਬ ਪੜ੍ਹਦੇ ਨੇ, ਉਹ ਹੁਕਮਨਾਮੇ ਦੀ ਜੋ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਨਣ ਵਾਲਾ ਸਿੱਖ ਹੈ ਉਸ ਦੀ ਪਾਲਣਾ ਕਰਦਾ, ਉਸ ਤੋਂ ਬਾਹਰ ਨਹੀਂ ਜਾ ਸਕਦੇ, ਹਿੰਮਤ ਨਹੀਂ ਹੈ।
ਹੂੰ
ਇਵੇਂ ਹੀ ਤੁਸੀਂ ਆਪਣੇ ਤਖਤਾਂ ਤੱਕ ਅਪਰੋਚ ਕਰਦੇ ਹੋ ਕਿ ਉੱਥੋਂ ਅਜਿਹਾ ਕੁਝ ਹੋਵੇ?
ਬਿਲਕੁਲ ਬਿਲਕੁਲ ਕਰਦੇ ਹਾਂ,
ਮਤਲਬ ਕੱਲੇ ਕੱਲੇ ਠੀਕ ਹੈ, ਤੁਸੀਂ ਆਪਣਾ ਧਰਮ ਨਿਭਾ ਰਹੇ ਹੋ, ਤੁਹਾਡੇ ਤੇ ਕਿਸੇ ਨੂੰ ਕੋਈ ਕੰਪਲੇਂਟ ਨਹੀਂ ਹੋਣੀ ਚਾਹੀਦੀ, ਕੋਈ ਗੁੱਸਾ ਨਹੀਂ ਹੋਣਾ ਚਾਹੀਦਾ। ਤੁਸੀਂ ਤੁਹਾਨੂੰ ਪਤਾ ਹੈ ਕਿ ਮੈਨੂੰ ਦੁੱਖ ਹੋਇਆ, ਮੈਂ ਮੇਰੇ ਕੋਲੇ ਹੋਰ ਕੋਈ ਹੱਲ ਨਹੀਂ, ਮੇਰੇ ਕੋਲੇ ਇੱਕ ਕੰਪਲੇਂਟ ਕਰਨ ਦਾ ਹੱਲ ਹੈ। ਪਰ ਇਹ ਤੋਂ ਬਿਨਾਂ ਜੇ ਤੁਹਾਡੇ ਪੂਰੇ ਸਮਾਜ ਨੂੰ ਜਗਾਉਣਾ ਹੋਵੇ, ਪੂਰੇ ਸਮਾਜ ਦੇ ਅੰਦਰ ਇਹ ਜਾਗਰਤੀ ਲਿਆਉਣੀ ਹੋਵੇ, ਹਾਲਾਂਕਿ ਘੱਟ ਘਾਟ ਹੈ ਬਹੁਤ ਵੱਡੀ, ਬਹੁਤ ਵੱਡਾ ਖਲਾਰਾ ਹੈ ਇਸ ਮਾਮਲੇ ਦੇ ਅੰਦਰ, ਇਸ ਖਲਾਰੇ ਨੂੰ ਸਮੇਟਣ ਦੇ ਵਾਸਤੇ ਕੋਈ ਐਫਰਟ ਤੁਹਾਡੇ ਤੁਹਾਡੇ ਸੰਗਠਨ ਦੇ ਵੱਲੋਂ?
ਬਿਲਕੁਲ ਮੰਨਦੇ ਹੂੰ ਬਿਲਕੁਲ ਬਿਲਕੁਲ। ਅਸੀਂ ਜਿੰਨੇ ਅਖਾੜੇ ਆ ਉਹਨਾਂ ਤੱਕ ਪਹੁੰਚ ਕੀਤੀ, ਕੈਲਾਸ਼ਾਨੰਦ ਮਹਾਰਾਜ ਜੀ ਤੱਕ ਹਰਿਦੁਆਰ ਜਾ ਕੇ ਪਹੁੰਚ ਕੀਤੀ, ਉਹਨਾਂ ਨਾਲ ਵੀ ਕੁਝ ਬੈਠਕਾਂ ਸਾਡੀਆਂ ਹੋਈਆਂ। ਅਸੀਂ ਦੱਸਿਆ ਵੀ ਸਾਡੀ ਇਹ ਦਿੱਕਤਾਂ ਜੋ ਸਮਾਜ 'ਚ ਆ ਰਹੀਆਂ, ਇਹਦਾ ਕੀ ਹੱਲ ਹੈ। ਅਸੀਂ ਪੁਰੀ ਵਾਲੇ ਸ਼ੰਕਰਾਚਾਰਿਆ ਜੀ ਨਾਲ ਵੀ ਮੁਲਾਕਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਮਿਲੀਏ ਔਰ ਦੱਸੀਏ, ਕਿਉਂਕਿ ਅਸੀਂ ਉਹਨਾਂ ਨੂੰ ਮੰਨਦੇ ਹਾਂ, ਅਸੀਂ ਆਪਣਾ ਜਗਤ ਗੁਰੂ ਵੀ ਉਹਨਾਂ ਨੂੰ ਹੀ ਮੰਨਦੇ ਹਾਂ। ਠੀਕ ਹੈ। ਅੱਜ ਦੇ ਸਮੇਂ ਦੇ ਵਿੱਚ ਕੁਝ ਲੋਕ ਆਪਣੇ ਆਪ ਨੂੰ ਸੋ ਕਾਲਡ ਬਣੇ ਫਿਰਦੇ ਹੈ, ਅਸੀਂ ਉਹਨਾਂ ਨੂੰ ਨਹੀਂ ਮੰਨਦੇ। ਸਾਡੇ ਚਾਰ ਪੀਠ, ਚਾਰ ਸ਼ੰਕਰਾਚਾਰਿਆ, ਜਿੱਥੇ ਸ਼ੰਕਰਾਚਾਰਿਆ ਉਪਾਸ ਸਾਡੇ ਹੋਣਗੇ, ਅਸੀਂ ਉਹਨਾਂ ਨੂੰ ਮੰਨਾਂਗੇ। ਪਹਿਲਾਂ ਸਾਡੇ ਸਰੂਪਾਨੰਦ ਜੀ ਕਰ ਸ਼ੰਕਰਾਚਾਰਿਆ ਜੀ ਸੀਗੇ, ਅਸੀਂ ਉਹਨਾਂ ਕੋਲ ਵੀ ਸ਼ਿਕਾਇਤ ਲੈ ਕੇ ਗਏ, ਉਹਦਾ ਵੀ ਸੋਸ਼ਲ ਮੀਡੀਆ ਦਾ ਪੂਰਾ ਵਾਰ ਵੇਰਵਾ ਦਿੱਤਾ ਹੋਇਆ। ਮੈਂ ਲਿਖਤੀ ਸ਼ਿਕਾਇਤ ਲੈ ਕੇ ਗਿਆ ਸੀ ਉਹਨਾਂ ਕੋਲੋਂ ਕਿ ਤੁਸੀਂ ਜਗਤ ਗੁਰੂ ਹੋ, ਤੁਸੀਂ ਸ਼ੰਕਰਾਚਾਰਿਆ ਹੋ, ਅਸੀਂ ਤੁਹਾਨੂੰ ਮੰਨੀਏ ਜਾਂ ਬਾਕੀ ਬਹਿਰੂਪੀਆਂ ਨੂੰ ਮੰਨੀਏ। ਤਾਂ ਉਹਨਾਂ ਨੇ ਬਹੁਤ ਚੰਗਾ ਜਵਾਬ ਦਿੱਤਾ ਸੀ ਇਸ ਚੀਜ਼ ਦਾ। ਸੈਂਤੀ ਸੈਕਟਰ ਮੰਦਰ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ ਸੀ ਚੰਡੀਗੜ੍ਹ 'ਚ, ਅਤੇ ਇਹ ਮਾਮਲਾ ਸਮਾਂ ਸਮੇਂ ਅਨੁਸਾਰ ਅਸੀਂ ਲੈ ਕੇ ਗਏ ਹਾਂ ਉਹਨਾਂ ਸਭ ਦੇ ਕੋਲ, ਔਰ ਉਹਨਾਂ ਨੇ ਸਾਨੂੰ ਇਹੀ ਨਿਰਦੇਸ਼ ਦਿੱਤੇ, ਤੁਸੀਂ ਆਪਣੇ ਪੱਧਰ ਦੇ ਉੱਤੇ ਔਰ ਸਾਰੇ ਸਮਾਜ ਨੂੰ ਜਾਗਰਤ ਕਰਦੇ ਰਹੋ ਔਰ ਉਹਨਾਂ ਨੂੰ ਸਮਝਾਓ ਕਿ ਸਨਾਤਨ ਨਾਲ ਕੋਈ ਖਿਲਵਾੜ ਨਹੀਂ। ਸਾਡਾ ਸਿੱਖ ਪੰਥ, ਸਾਡਾ ਸਿੱਖ ਭਰਾ, ਜਦੋਂ ਕੋਈ ਸਿੱਖ ਧਰਮ ਦੇ ਵਿੱਚ, ਸਿੱਖ ਪੰਥ ਦੇ ਵਿੱਚ ਕੋਈ ਬੇਅਦਬੀ ਹੁੰਦੀ ਹੈ, ਉਹਦੇ ਸੋਧਾ ਲਾਉਣ ਤੱਕ ਜਾਂਦਾ, ਉਹਦੇ ਉੱਤੇ ਕਾਰਵਾਈ ਹੁੰਦੀ ਹੈ, ਦੋ ਸੌ ਪਚਾਨਵੇਂ ਦਾ ਪਰਚਾ ਦਰਜ ਹੁੰਦਾ। ਸਾਡਾ ਮਜ਼ਹਬ ਲਾ ਲਓ, ਮਜ਼ਹਬ ਦੇ ਲੋਕਾਂ ਦੇ ਵਿੱਚ ਕਹਿ ਦਿੰਦੇ ਸਰ ਕਲਮ ਸੇ ਧੜ ਸੇ ਧੜ ਸੇ ਅਲੱਗ, ਠੀਕ ਹੈ, ਅੱਲਾਹੁ ਅਕਬਰ ਦਾ ਨਾਰਾ ਛੱਡਦੇ ਹੈ। ਅਗਰ ਆਪਣੇ ਆਪਣੇ ਮਜ਼ਹਬ ਦੇ ਵਿੱਚ, ਪੰਥ ਦੇ ਵਿੱਚ ਸਭ ਕਾਇਮ ਹੈ, ਤੇ ਅਸੀਂ ਧਰਮ ਦੇ ਵਿੱਚ ਕਾਇਮ ਕਿਉਂ ਨਹੀਂ ਹੋ ਪਾ ਰਹੇ? ਮੇਰਾ ਇਹ ਸਵਾਲ ਹਿੰਦੂਆਂ ਨੂੰ ਵੀ ਹੈ ਤੁਹਾਡੇ ਚੈਨਲ ਦੇ ਰਾਹੀਂ ਕਿ ਹਿੰਦੂਆਂ ਨੂੰ ਜਾਗਰਤ ਹੋਣਾ ਚਾਹੀਦਾ ਔਰ ਚਾਹੀਦਾ ਉਹਨਾਂ ਨੂੰ ਆਪਣੇ ਪੱਧਰ ਦੇ ਉੱਤੇ ਕੰਮ ਕਰਨਾ। ਕਾਨੂੰਨੀ ਕਾਰਵਾਈ, ਅਸੀਂ ਇੱਕ ਤਿਰੰਗੇ ਤਹਿ ਥੱਲੇ ਹਾਂ, ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ। ਅਸੀਂ ਕਦੇ ਵੀ ਕਦੇ ਨਹੀਂ ਕਿਹਾ ਕਿ ਵੀ ਅਸੀਂ ਸੋਧਾ ਲਾ ਦੇਵਾਂਗੇ। ਅਸੀਂ ਵਿਚਾਰਧਾਰਾ ਨੂੰ ਮਾਰਨ 'ਚ ਯਕੀਨ ਰੱਖਦੇ ਹਾਂ, ਅਸੀਂ ਬੰਦਾ ਮਾਰਨ ਦੇ ਵਿੱਚ ਯਕੀਨ ਨਹੀਂ ਰੱਖਦੇ। ਸਨਾਤਨ ਦੀ ਗੱਲ ਕਰਨ ਵਾਲੇ ਲੋਕ ਵਿਸ਼ਵ ਦਾ ਕਲਿਆਣ ਮੰਗਦੇ ਆ, ਵਿਸ਼ਵ ਸਾਰੇ ਆਉਂਦੇ ਆ, ਪੰਥ ਵੀ ਆਉਂਦਾ, ਮਜ਼ਹਬ ਵੀ ਆਉਂਦਾ, ਅਸੀਂ ਸਭ ਦਾ ਕਲਿਆਣ ਮੰਗਦੇ ਹਾਂ। ਪਰ ਇਹਦਾ ਮਤਲਬ ਇਹ ਨਹੀਂ ਕਿ ਵੀ ਸਾਡੇ ਖਿਲਾਫ, ਸਾਡੇ ਜਿਹਨਾਂ ਜਿਹਨਾਂ ਨਾਲ ਸਾਡੀ ਆਸਥਾ ਹੈ, ਸਾਡੇ ਧਰਮ ਦੇ ਖਿਲਾਫ, ਸਾਡੇ ਦੇਵੀ ਦੇਵਤਿਆਂ ਦੇ ਖਿਲਾਫ ਕੋਈ ਵੀ ਕੋਈ ਵੀ ਉਪਹਾਸ ਕਰੇਗਾ, ਕੋਈ ਵੀ ਮਜ਼ਾਕ ਕਰੇਗਾ, ਉਹ ਬਰਦਾਸ਼ਤ ਨਹੀਂ ਹੈ।
ਮੇਰਾ ਇੱਕ ਇੰਟਰਵਿਊ ਹੋਇਆ, ਸ਼ੈਵ ਸਵਾਮੀ ਹੈਗੇ ਨੇ, ਸ਼ੈਵ ਧਰਮ ਤੋਂ ਨੇ, ਤਾਂ ਉਹਨਾਂ ਨੇ ਕਿਹਾ ਕਿ ਕਿਸੇ ਦੇਵੀ ਦੇਵਤੇ ਦਾ ਰੂਪ ਧਾਰਨ ਕਰਨਾ ਇਹ ਜੁਗਾ ਜੁਗੰਤਰਾਂ ਤੋਂ, ਸਦੀਆਂ ਤੋਂ ਚੱਲੀ ਆ ਰਹੀ ਇੱਕ ਪਰੰਪਰਾ ਦਾ ਹਿੱਸਾ ਹੈ, ਇੱਕ ਪਰੰਪਰਾ ਹੈ।
ਦੱਸੋ ਕਿੱਥੇ ਹੈ?
ਉਹਨਾਂ ਨੇ ਇਹ ਗੱਲ ਦਾ ਜ਼ਿਕਰ ਕੀਤਾ ਕਿ ਇੱਕ ਪਰੰਪਰਾ ਹੈ, ਇਸ ਪਰੰਪਰਾ ਦੇ ਵਿੱਚ ਜੇਕਰ ਕੋਈ ਰੂਪ ਧਾਰਨ ਕਰਕੇ ਕੋਈ ਦੁਨਿਆਵੀ ਚੀਜ਼ ਕਰ ਰਿਹਾ, ਫੋਰ ਐਗਜ਼ਾਮਪਲ ਇੱਕ ਵੀਡੀਓ ਵਾਇਰਲ ਹੋਈ ਸੀ, ਉਸ ਦੇ ਵਿੱਚ ਇਹ ਸੀ ਕਿ ਇਦਾਂ ਹੀ ਰੂਪ ਧਾਰਨ ਕਰਕੇ ਸਿਗਰਟ ਪੀਤੀ ਜਾ ਰਹੀ ਹੈ, ਉਹ ਗਲਤ ਹੈ। ਉਹ ਕਹਿੰਦੇ ਜੇਕਰ ਅਜਿਹਾ ਨਹੀਂ ਹੈ, ਸੋਸ਼ਲ ਮੀਡੀਆ ਤੇ ਆਇਆ, ਚਾਹੇ ਕੋਈ ਕੋਈ ਇਸ ਤਰ੍ਹਾਂ ਦੇ ਨਾਲ ਆ ਰਿਹਾ, ਤਾਂ ਕਹਿੰਦੇ ਕਿ ਉਸ ਦਾ ਕੋਈ ਏਡਾ ਵੱਡਾ ਵਿਵਾਦ ਨਹੀਂ ਹੋਣਾ ਚਾਹੀਦਾ, ਇਹ ਪਰੰਪਰਾ ਦਾ ਹਿੱਸਾ ਹੈਗਾ। ਕੀ ਤੁਹਾਡੇ ਤੱਕ ਇਹ ਜਾਣਕਾਰੀ ਹੈ ਕਿ ਇਹ ਪਰੰਪਰਾ?
ਪਹਿਲੀ ਗੱਲ ਮੈਂ ਤੁਹਾਡੇ ਚੈਨਲ ਮਾਧਿਅਮ ਨਾਲ ਜਾਣਦਾ, ਤੁਸੀਂ ਮੈਨੂੰ ਜਾਣਕਾਰੀ ਦਿੱਤੀ, ਕੋਈ ਸ਼ੈਵ ਸਵਾਮੀ ਨੇ ਤੁਹਾਨੂੰ ਇਹ ਜਾਣਕਾਰੀ ਦਿੱਤੀ ਹੈ। ਐਸੀ ਜਾਣਕਾਰੀ ਮੈਨੂੰ ਨਹੀਂ ਹੈ, ਨਾ ਹੀ ਮੈਨੂੰ ਮੇਰੇ ਸ਼ੰਕਰਾਚਾਰਿਆ ਨੇ ਦੱਸਿਆ, ਨਾ ਹੀ ਮੈਨੂੰ ਮੇਰੇ ਜਿਹੜੇ ਆਪਣੇ ਸਾਡੇ ਹੋਰ ਸੰਤ ਮਹਾਤਮਾ ਨੇ ਉਹਨਾਂ ਨੇ ਦੱਸਿਆ, ਇਸ ਬਾਰੇ ਜਾਣਕਾਰੀ ਦਿੱਤੀ। ਸਾਡੇ ਰਾਸ਼ਟਰੀ ਸੰਤਾਂ ਨਾਲ ਵੀ ਗੱਲ ਹੋਈ ਹੈ, ਠੀਕ ਹੈ, ਪਰ ਐਸੀ ਜਾਣਕਾਰੀ ਮੇਰੇ ਕੋਲ ਨਹੀਂ ਹੈ। ਮੇਰੇ ਕੋਲ ਜਾਣਕਾਰੀ ਸੰਵਿਧਾਨ ਦੇ ਤਹਿਤ ਹੈ, ਜਿਹਦੇ ਵਿੱਚ ਇੱਕ ਬਹਿਰੂਪੀ ਐਕਟ ਬਣਾਇਆ ਗਿਆ।
ਤੁਹਾਡੇ ਕੋਲ ਇਹ ਜਾਣਕਾਰੀ ਨਹੀਂ ਕਿ ਪਰੰਪਰਾ ਹੈ ਜਾਂ ਨਹੀਂ?
ਪਰੰਪਰਾ ਹੈ ਹੀ ਨਹੀਂ ਹੈ ਜੀ, ਐਸੀ ਕਿਹੜੀ ਪਰੰਪਰਾ ਦੱਸੋ? ਪਰੰਪਰਾ ਐਸੀ ਹੈ ਹੀ ਨਹੀਂ ਹੈ। ਪਰੰਪਰਾ ਸਿਰਫ ਇਹ ਜਿਹੜਾ ਇੱਕ ਸੰਵਿਧਾਨ ਦੇ ਤਹਿਤ ਐਕਟ ਬਣਾਇਆ ਗਿਆ, ਬਹਿਰੂਪੀ ਐਕਟ, ਜਿਹਦੇ ਵਿੱਚ ਲੋਕ ਪਿੰਡਾਂ ਵਿੱਚ ਜਾਂਦੇ ਸੀ ਬਹਿਰੂਪੀ ਬਣ ਕੇ, ਕੋਈ ਰਿੱਛ ਬਣਦਾ ਸੀ, ਕੋਈ ਬਾਂਦਰ ਬਣਦਾ ਸੀਗਾ, ਕੋਈ ਡਾਕੀਆ ਬਣਦਾ ਸੀ, ਕੋਈ ਪੁਲਿਸ ਵਾਲਾ ਬਣਦਾ ਸੀਗਾ। ਇਹਨੂੰ ਅਸੀਂ ਮੰਨਦੇ ਹਾਂ, ਐਕਟ ਦੇ ਤਹਿਤ ਹੈ, ਸੰਵਿਧਾਨ ਦੇ ਅੰਦਰ ਆਉਂਦਾ, ਉਹ ਰੂਪ ਧਾਰਨ ਕਰਨ ਸਾਨੂੰ ਕੋਈ ਇਤਰਾਜ਼ ਨਹੀਂ। ਪਰ ਸਾਡੇ ਦੇਵੀ ਦੇਵਤਾ ਰੂਪ ਧਾਰਨ ਕਰਕੇ ਜੋ ਵੀ ਬੰਦਾ ਸਾਨੂੰ ਸਾਰਵਜਨਿਕ ਤੌਰ 'ਤੇ ਪਾਇਆ ਗਿਆ, ਚਾਹੇ ਉਹ ਸੜਕਾਂ 'ਤੇ ਮਿਲੇ, ਚਾਹੇ ਉਹ ਲਾਈਟਾਂ 'ਤੇ ਮਿਲੇ ਸਾਨੂੰ, ਚਾਹੇ ਉਹ ਕਿਸੇ ਮੰਦਰ 'ਚ ਮਿਲੇ, ਕਿਤੇ ਮੰਦਰ ਦੇ ਬਾਹਰ ਮਿਲੇ, ਉਹਦੇ ਖਿਲਾਫ ਸਖਤ ਕਾਰਵਾਈ ਹੋਏਗੀ। ਸਾਨੂੰ ਮਜਬੂਰ ਨਾ ਕੀਤਾ ਜਾਵੇ, ਅਸੀਂ ਸ਼ਾਂਤਮਈ ਕੌਮ ਆ, ਸਾਨੂੰ ਮਜਬੂਰ ਨਾ ਕਰੋ, ਅਸੀਂ ਆਪਣਾ ਰੁਦਰ ਰੂਪ ਦਿਖਾਈਏ। ਇਸ ਕਰਕੇ ਆਪਣੇ ਆਪ ਦੇ ਵਿੱਚ ਪਹਿਲਾਂ ਹੀ ਜਾਗਰਤ ਹੋ ਜਾਓ, ਸਮਝੋ ਕਿ ਇਹ ਚੀਜ਼ਾਂ ਨਹੀਂ ਕਰਨੀਆਂ। ਜੇ ਕਰੋਗੇ ਤੁਹਾਡੇ ਉੱਤੇ ਲੱਠ ਵੀ ਫਿਰੇਗਾ, ਤੁਹਾਡੇ ਉੱਤੇ ਕਾਨੂੰਨੀ ਕਾਰਵਾਈ ਵੀ ਹੋਏਗੀ।
ਠੀਕ ਹੈ, ਐਫਰਟ ਕਰ ਰਹੇ ਹੋ, ਪਰ ਮੈਂ ਇਹ ਸਮਝਣਾ ਚਾਹੁੰਦਾ, ਮੇਰਾ ਕੋਈ ਇਤਰਾਜ਼ ਨਹੀਂ ਹੈ ਇਸ ਤੇ, ਮੈਂ ਸਿਰਫ ਗੱਲ ਸਮਝਣੀ ਚਾਹੁੰਦਾ ਕਿ ਜਦੋਂ ਰਾਮਲੀਲਾ ਹੁੰਦੀ ਹੈ, ਇਹ ਤਾਂ ਇੱਕ ਪਰੰਪਰਾ ਹੈ, ਰਾਮਲੀਲਾ ਪਰੰਪਰਾ ਹੈ, ਰਾਮਲੀਲਾ ਦੇ ਵਿੱਚ ਜਿਹੜੇ ਰੂਪ ਧਾਰੇ ਜਾਣਗੇ ਉਹ ਇਸ ਘੇਰੇ ਦੇ ਅੰਦਰ ਆਉਣਗੇ ਜਾਂ ਨਹੀਂ ਆਉਣਗੇ?
ਬਿਲਕੁਲ ਆਉਣਗੇ। ਰਾਮਲੀਲਾ ਦੇ ਜਿੰਨੇ ਮੰਚਨ ਹੁੰਦੇ ਆ, ਜਿੰਨੇ ਸਾਡੇ ਦਾਇਰੇ ਦੇ ਅੰਦਰ ਆ ਰਹੇ ਆ, ਜਿੰਨੇ ਹਿੰਦੂਆਂ ਨੂੰ ਜਾਗਰਤ ਕੀਤਾ ਜਾ ਰਿਹਾ, ਦੱਸਿਆ ਜਾ ਰਿਹਾ, ਜਿੰਨੇ ਅਸੀਂ ਐਫ I ਆਰ ਦਰਜ ਕਰਾਈਆਂ, ਅਸੀਂ ਕਿ ਟੋਟਲ ਦੋ ਸੌ ਸਤੱਤਰ ਐਫ I R ਦੇ ਮਾਮਲੇ ਦਰਜ ਕਰਾ ਚੁੱਕੇ ਹਾਂ। ਜਿੰਨੇ ਪਿਛਲੇ ਦੋ ਸਾਲਾਂ ਦੇ ਵਿੱਚ ਰਾਮਲੀਲਾ ਹੁੰਦੀਆਂ, ਸਭ ਤੋਂ ਐਫ I R ਉਹਨਾਂ ਖਿਲਾਫ ਹੁੰਦੀਆਂ। ਜਿੰਨੇ ਡਰਾਮੇਟਿਕ ਕਲੱਬ ਹੈ, ਉਹਨਾਂ ਨੂੰ ਪਹਿਲਾਂ ਹੀ ਵਾਰਨ ਕੀਤਾ ਜਾਂਦਾ ਕਿ ਬਿਲਕੁਲ ਕਿਸੇ ਫਿਲਮੀ ਗਾਣੇ ਦੇ ਉੱਤੇ ਕੋਈ ਵੀ ਕਿਰਦਾਰ ਨੱਚਦਾ ਨਾ ਪਾਇਆ ਜਾਵੇ।
ਮੈਂ ਫਿਲਮੀ ਫਿਲਮੀ ਗਾਣੇ ਦੀ ਗੱਲ ਨਹੀਂ ਕਰ ਰਿਹਾ, ਮੈਂ ਰੂਪ ਧਾਰਨ ਦੀ ਗੱਲ ਕਰ ਰਿਹਾ ਕਿ ਰਾਮਲੀਲਾ ਰੂਪ ਧਾਰਿਤ ਰੂਪ ਧਾਰਨ ਤੋਂ ਬਿਨਾਂ, ਮੈਂ ਉਹ ਸਮਝਣਾ ਚਾਹੁੰਦਾ ਕਿ ਉਹ ਘੇਰੇ ਤੇ ਆਏਗਾ ਜਾਂ ਬਾਹਰ ਆਏਗਾ।
ਹੂੰ ਉਹਦੀ ਮਰਿਆਦਾ ਹੁੰਦੀ ਹੈ ਜੀ ਰਾਮਲੀਲਾ ਦੇ ਵਿੱਚ ਰੂਪ ਧਾਰਨ ਦੀ ਮਰਿਆਦਾ। ਹਾਂਜੀ, ਮੈਂ ਦੱਸ ਮੈਂ ਦੱਸਦਾ, ਉਹਦੀ ਮਰਿਆਦਾ ਹੁੰਦੀ ਹੈ। ਅਗਰ ਕੋਈ ਰਾਮ ਦਾ ਕਿਰਦਾਰ ਅਦਾ ਕਰਦਾ, ਕੋਈ ਰਾਵਣ ਦਾ ਵੀ ਕਿਰਦਾਰ ਅਦਾ ਕਰਦਾ, ਉਹਦੀ ਮਰਿਆਦਾ ਹੁੰਦੀ ਹੈ। ਉਹ ਜੋ ਪਹਿਲੇ ਸਨਾਤਨ ਦੇ ਪੁਰਾਣੇ ਸਮੇਂ ਤੋਂ ਚੱਲਦਾ ਹੀ ਮਰਿਆਦਾ ਸੀਗੀ, ਉਹਦੇ ਵਿੱਚ ਉਹ ਭੁੰਜੇ ਪੈਂਦੇ ਸੀਗੇ, ਪੂਰਾ ਆਪਣੀ ਸੁਚਤਮ ਰੱਖਦੇ ਸੀਗੇ।
ਬਿਲਕੁਲ ਬਿਲਕੁਲ ਠੀਕ ਹੈ, ਮੈਂ ਮੈਂ ਇਹੀ ਮੈਂ ਇਹੀ ਸਮਝਣਾ ਚਾਹੁੰਦਾ ਸੀਗਾ ਕਿ ਇਹ ਮਰਿਆਦਾ ਬਿਲਕੁਲ ਨਿਭਾਈ ਜਾਣੀ ਚਾਹੀਦੀ ਹੈ, ਹੈਗੀ ਹੈ ਮਰਿਆਦਾ ਇਹ, ਪਰ ਉਹ ਲੋਕਾਂ ਦਾ ਪਤਾ ਕਿਵੇਂ ਲੱਗੇਗਾ?
ਹਾਂਜੀ,
ਉਹਦੇ ਉਹਦੇ ਵਾਸਤੇ
ਸਾਡੀ ਟੀਮਾਂ ਕੰਮ ਕਰ ਰਹੀਆਂ। ਆਮ ਹਿੰਦੂ ਹੈ, ਕਿੰਨਾ ਸਮਾਜ ਹਿੰਦੂ ਹੈ, ਸਾਡਾ ਸਿੱਖ ਭਾਈਚਾਰਾ ਹੈ, ਹੋਰ ਵੀ ਭਾਈਚਾਰੇ ਆ ਸਾਡੇ, ਜੋ ਸਾਨੂੰ ਸ਼ਿਕਾਇਤ ਦਿੰਦੇ ਵੀ ਇਹ ਇਤਰਾਜ਼ ਹੋ ਗਿਆ ਜੀ, ਇਹ ਚੀਜ਼ ਇੱਥੇ, ਇਹ ਚੀਜ਼, ਇਹ ਕੰਮ ਇਸ ਜਗ੍ਹਾ 'ਤੇ ਹੋ ਰਿਹਾ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੁੰਦੀ ਹੈ, ਅਸੀਂ ਕਰਵਾਈ ਹੈ। ਤੁਸੀਂ ਦੱਸੋ ਹੁਣ ਐਤਕੀ ਹੋਣਗੀਆਂ, ਅਸੀਂ ਹੁਣ ਵੀ ਕਰਾਵਾਂਗੇ। ਅਸੀਂ ਕਿਹੜਾ ਡ- ਡਲੇ ਹਾਂ ਕਿਤੋਂ ਵੀ ਹਟੇ ਹਾਂ ਪਿੱਛੋਂ? ਅਸੀਂ ਆਪਣਾ ਮੋਰਚਾ ਤਾਂ ਨਹੀਂ ਛੱਡਿਆ। ਅਸੀਂ ਇੱਕ ਤਰੀਕੇ ਨਾਲ ਕੰਮ ਕਰ ਰਹੇ ਹਾਂ, ਕਾਨੂੰਨੀ ਸੰਵਿਧਾਨ ਦੇ ਅੰਦਰ ਰਹਿ ਕੇ ਕੰਮ ਕਰ ਰਹੇ ਹਾਂ। ਸ਼ਿਕਾਇਤ ਦਿੰਦੇ ਹਾਂ, ਕਾਰਵਾਈ ਹੁੰਦੀ ਹੈ, ਮੁਕੱਦਮੇ ਦਰਜ ਹੁੰਦੇ ਆ, ਮਾਫੀ ਨਹੀਂ ਦਿੰਦੇ। ਮਾਫੀ ਵਾਲਾ ਕੰਸੈਪਟ ਸਾਡੇ ਕੋਲ ਨਹੀਂ ਹੈ। ਮਾਫੀ ਦਾ ਵਰਕਾ ਅਸੀਂ ਆਪਣੀ ਕਾਪੀ 'ਚੋਂ ਫੜ ਚੁੱਕੇ ਹਾਂ। ਮਾਫੀ ਦਾ ਮਤਲਬ ਕੀ ਬਣਦਾ? ਕੋਈ ਕੁਝ ਵੀ ਕਰੇਗਾ।
ਜਿਨ੍ਹਾਂ ਨੇ ਮੁਆਫੀ ਦਿੱਤੀ, ਜਿਨ੍ਹਾਂ ਨੇ ਉਹ ਇਸ ਇਸ Payal Malik ਵਾਲੇ ਮਾਮਲੇ 'ਚ ਮਾਫੀ ਦਿੱਤੀ, ਫਿਰ ਉਹਨੂੰ ਵੀ ਠੀਕ ਨਹੀਂ ਸਮਝਦੇ ਤੁਸੀਂ?
ਬਿਲਕੁਲ ਨਹੀਂ ਮੰਨਦੇ, ਅਸੀਂ ਤਾਂ ਮਾਫੀ ਮੰਨਦੇ ਹੀ ਨਹੀਂ ਹੈ। ਜੋ ਮਾਫੀ ਦੇ ਰਹੇ ਹੈ, ਤੁਸੀਂ ਉਹਨਾਂ ਤੋਂ ਪੁੱਛੋ ਤੁਹਾਡਾ ਨਿੱਜੀ ਫਾਇਦਾ ਕੀ ਹੈ।
ਉਹ ਕਹਿ ਰਹੇ ਨੇ ਕਿ ਜੇਕਰ ਰੂਪ ਧਾਰਿਆ ਸੀ ਤਾਂ ਕਾਲੀ ਦੇਵੀ ਮਾਤਾ ਦੇ ਮੰਦਿਰ ਦੇ ਵਿੱਚ ਆਏ ਨੇ, ਉਹ ਉੱਥੇ ਨਤਮਸਤਕ ਹੋਏ ਆ, ਉੱਥੇ ਉਹਨਾਂ ਨੂੰ ਜੋ ਉਹਨਾਂ ਨੇ ਕਬੂਲਿਆ ਕਿ ਸਾਨੂੰ ਇਹ ਸਜ਼ਾ ਲੱਗੀ ਆ।
ਮੈਂ ਪੱਤਰਕਾਰ ਸਾਹਿਬ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਜੋ ਲੋਕ ਮਾਫੀਨਾਮਾ ਦੇ ਰਹੇ ਹੈ, ਕਿਰਪਾ ਕਰਕੇ ਆਪਣਾ ਡੀਐਨਏ ਟੈਸਟ ਕਰਾਓ। ਤੁਹਾਡੇ ਵਿੱਚ ਸਨਾਤਨ ਦਾ ਖੂਨ ਨਹੀਂ ਹੈ। ਜਿਹਨੂੰ ਜੋ ਸਨਾਤਨੀ ਹੈ, ਜੋ ਹਿੰਦੂ ਹੈ, ਉਹਨੂੰ ਇਸ ਗੱਲ ਦੀ ਤਕਲੀਫ ਹੈ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ। ਇਹ ਲੋਕ ਕਿਸ ਬਿਹਾਫ ਤੇ ਮਾਫੀ ਦੇ ਰਹੇ ਹੈ? ਕਿਹੜੀ ਇਹਨਾਂ ਦੀ ਪਰਸਨਲ, ਇਹਨਾਂ ਦੀ ਜਿਹੜੇ ਨਿੱਜੀ ਫਾਇਦੇ ਹੈ ਪੂਰੇ ਹੋ ਰਹੇ ਆ ਜੋ ਮਾਫੀਆਂ ਵੰਡਦੇ ਫਿਰਦੇ ਆ? ਇਹ ਰੇਵੜੀਆਂ ਥੋੜ੍ਹੀਆਂ ਜੋ ਵੰਡ ਰਹੇ ਹੋ। ਇਹ ਚੀਜ਼ ਗਲਤ ਹੈ।
ਕਿਸੇ ਇੱਕ ਬੰਦੇ ਕੋਲ ਇਹਦਾ ਕੋਈ ਅਖਤਿਆਰ ਨਹੀਂ ਹੈਗਾ।
ਕੋਈ ਵੀ ਰਾਈਟ ਨਹੀਂ ਇਹਨਾਂ ਕੋਲ। ਕੀ ਰਾਈਟ ਹੈ ਇਹਨਾਂ ਕੋਲ? ਕਾਨੂੰਨ ਕੋਲ ਰਾਈਟ ਹੈ, ਪਰਚਾ ਦਰਜ ਹੋਵੇ, ਪ੍ਰਕਿਰਿਆ ਦੇ ਹਿਸਾਬ ਨਾਲ ਇਹ ਜੇਲ੍ਹ ਜਾਣ।
ਉਹਨਾਂ ਦੇ ਨਿੱਜੀ ਫਾਇਦੇ ਕੀ ਹੋ ਸਕਦੇ? ਨਿੱਜੀ ਫਾਇਦੇ ਕੀ ਹੋ ਸਕਦੇ?
ਕੀ ਪਤਾ ਕੀ ਪ੍ਰਲੋਭਨ ਹੈ ਇਹਨਾਂ ਨੂੰ? ਪੁੱਛੋ ਇਹ ਸਵਾਲ ਇਹਨਾਂ ਤੋਂ, ਪੁੱਛੋ ਤੁਸੀਂ ਜਾ ਕੇ ਕਿ ਤੁਹਾਡਾ ਨਿੱਜੀ ਫਾਇਦਾ ਕੀ ਹੈ, ਤੁਸੀਂ ਕਿਉਂ ਮਾਫੀਆਂ ਦਿੰਦੇ ਫਿਰਦੇ ਹੋ, ਕੌਣ ਹੋ ਤੁਸੀਂ, who are you, ਹੈ ਕੌਣ ਹੋ, ਕੀ ਹੋ ਤੁਸੀਂ ਦੱਸੋ ਸਮਾਜ ਦੇ? ਤੁਸੀਂ ਤਾਂ ਅਸਲ 'ਚ ਹਿੰਦੂ ਵੀ ਨਹੀਂ ਹੋ, ਤੁਸੀਂ ਤਾਂ ਸਨਾਤਨੀ ਵੀ ਨਹੀਂ ਹੋ। ਅਗਰ ਸਨਾਤਨੀ ਹੁੰਦੇ, ਹਿੰਦੂ ਹੁੰਦੇ, ਤਾਂ ਤੁਹਾਡੇ ਕਾਪੀ ਦੇ ਵਿੱਚ ਮਾਫੀ ਨਾਮ ਦੀ ਚੀਜ਼ ਹੋਣੀ ਨਹੀਂ ਚਾਹੀਦੀ। ਹਿੰਦੂ ਘਰ ਬੈਠਾ ਰੋਂਦਾ, ਕਲਪਦਾ, ਪਰੇਸ਼ਾਨ ਹੁੰਦਾ, ਸਾਡੇ ਧਰਮ ਨਾਲ ਇਹ ਹੋ ਰਿਹਾ, ਚੁਟਕਲੇ ਬਣਾਏ ਜਾ ਰਹੇ ਹੈ, ਟੀਵੀ ਚੈਨਲਸ ਦੇ ਉੱਪਰ ਚੱਲ ਰਹੇ ਹੈ। ਮੈਂ ਉਹਨਾਂ ਚੈਨਲਸ ਨੂੰ ਵੀ ਸਮਨ ਭੇਜੇ ਹੈ, ਹਟ ਜਾਓਗੇ ਤਾਂ ਚੰਗੀ ਗੱਲ ਹੈ। ਕਿੱਕੂ ਸ਼ਰਮਾ ਦੇ ਮੁਕੱਦਮਾ ਦਰਜ ਹੋਇਆ ਸੀ, ਨਹੀਂ ਹੋਇਆ ਸੀਗਾ? ਕਰੋ ਮਜ਼ਾਕ, ਆ ਜਾਓ ਸਾਡੇ ਸਾਹਮਣੇ, ਪਰਚੇ ਕਰਾਵਾਂਗੇ ਅਸੀਂ, ਦਰਜ ਕਰਾਵਾਂਗੇ ਪਰਚੇ, ਕਾਨੂੰਨ ਦੇ ਤਹਿਤ ਚੱਲਾਂਗੇ। ਹਾਂ, ਹਥਿਆਰ ਚੱਕ ਕੇ ਕਿਸੇ ਦਾ ਸੌਦਾ ਨਹੀਂ ਲਾਵਾਂਗੇ, ਮਾਰਾਂਗੇ ਨਹੀਂ, ਕਿਉਂਕਿ ਮਾਰਨ ਦਾ ਹੱਕ ਸਾਨੂੰ ਨਹੀਂ ਹੈ।
ਤੁਸੀਂ ਵਾਰ-ਵਾਰ ਇਸ ਗੱਲ ਤੇ ਕਿਉਂ ਆ ਰਹੇ ਹੋ ਕਿ ਸੋਧਾ ਲਾਵਾਂਗੇ?
ਕਿਉਂਕਿ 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 ਸਾਡਾ ਪੰਥ ਕਿਸੇ ਨਾ ਕਿਸੇ ਗੱਲੋਂ, ਮੈਂ ਆਪਣੇ ਪੰਥ ਦੇ ਸਿੱਖ ਭਰਾਵਾਂ ਨੂੰ ਸਲੂਟ ਕਰਦਾ ਇਸ ਚੀਜ਼ ਤੇ ਵੀ ਮਜਾਲ ਹੈ ਜੇਕਰ ਕੋਈ, ਹੁਣ ਮੇਰੀ ਗੱਲ ਸੁਣੋ, ਅਮੀਰ ਖਾਨ, ਹਾਂ ਮੇਰੀ ਗੱਲ ਸੁਣੋ, ਅਮੀਰ ਖਾਨ ਅਮੀਰ ਖਾਨ ਨੇ ਹੁਣ ਕੀ ਕੀਤਾ?
ਪਰ ਠੀਕ ਹੀ ਹੋਇਆ ਨਾ ਉਹ ਤਾਂ ਫਿਰ।
ਬਾਬਾ ਨਾਨਕ ਦਾ ਕਿਰਦਾਰ ਅਦਾ ਕਰਕੇ ਇੱਕ ਪੋਸਟਰ ਜਾਰੀ ਹੋਇਆ। ਸਾਡੇ ਸਿੱਖ ਪੰਥਾਂ ਦੀ ਐਸਾ ਏਕਾ ਸੀਗਾ, ਐਸਾ ਉਹਨਾਂ ਦਾ ਰੋਬ ਸੀਗਾ ਕਿ ਉਹਦੀ ਜ਼ਰੂਰਤ ਨਹੀਂ ਹੋਈ, ਫਿਲਮ ਦਾ ਛੱਡੋ, ਪੋਸਟਰ ਦੁਆਰਾ ਆਇਆ ਹੀ ਨਹੀਂ। ਕੁਝ ਵੀ ਹੁੰਦਾ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਜਲਦੀ ਜਲਦੀ ਹੁੰਦੀ ਹੈ। ਅਸੀਂ ਲੋਕ ਕਮਜ਼ੋਰ ਕਿਉਂ, ਸਾਨੂੰ ਸੰਘਰਸ਼ ਕਰਨਾ ਕਿਉਂ ਪੈ ਰਿਹਾ? ਕਿਉਂਕਿ ਹਿੰਦੂ ਇੱਕ ਨਹੀਂ ਹੈ, ਹਿੰਦੂ ਬਟੇ ਹੋਏ ਨੇ, ਕੋਈ ਜਾਤਾਂ 'ਚ, ਕੋਈ ਧਰਮਾਂ 'ਚ, ਕੋਈ ਮਜ਼ਹਬਾਂ 'ਚ, ਕੋਈ ਸੰਸਥਾਵਾਂ 'ਚ। ਇਹਨਾਂ ਨੂੰ ਇੱਕ ਹੋਣਾ ਚਾਹੀਦਾ, ਘੱਟੋ ਘੱਟ ਵਿਚਾਰਧਾਰਾ ਤਾਂ ਇੱਕ ਹੋਣੀ ਚਾਹੀਦੀ ਹੈ।
ਅਗਰ ਸਾਡੇ ਧਰਮ ਦਾ ਉਪਹਾਸ ਹੁੰਦਾ, ਮਜ਼ਾਕ ਹੁੰਦਾ, ਤਾਂ ਉਹਦੇ ਵਿੱਚ ਕੋਈ ਮਾਫੀ ਨਹੀਂ ਹੈ। ਆਪਣਾ ਸਟੈਂਡ ਕਲੀਅਰ ਕਰੋ। ਅਸੀਂ ਇੰਨੇ ਦਿਆਲੂ ਥੋੜ੍ਹਾ, ਦਿਆਲੂ ਹੋ ਹੋ ਕੇ ਸੋਲਾਂ ਸਤਾਰਾਂ ਵਾਰ ਪ੍ਰਿਥਵੀਰਾਜ ਚੌਹਾਨ ਨੇ ਲੜਾਈ ਲੜੀ ਸੀਗੀ। ਮੁਹੰਮਦ ਗੋਰੀ ਨੇ ਸਤਾਰ੍ਹਵੇਂ ਸਾਲ ਦੇ ਸਤਾਰ੍ਹਵੀਂ ਲੜਾਈ ਦੇ ਵਿੱਚ ਉਹਨਾਂ ਨੂੰ ਕਾਬੂ ਕੀਤਾ ਧੋਖੇ ਨਾਲ। ਇਤਿਹਾਸ ਨੇ ਸਮਾਂ ਦੁਹਰਾਇਆ। ਉਸ ਸਮੇਂ ਦੇ ਵਿੱਚ ਵੀ ਗੰਦਾਰ ਗੱਦਾਰ ਹਿੰਦੂ ਬੈਠੇ ਸੀਗੇ ਜੋ ਕਾਬੂ ਆਏ, ਉਹ ਉਹਨਾਂ ਦੀ ਅੱਖਾਂ ਦੇ ਵਿੱਚੋਂ ਸਰੀਏ ਮਾਰੇ ਗਏ, ਉਹਨਾਂ ਨੂੰ ਤਾਂ ਮਤਲਬ ਹਾਂ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ ਗਿਆ। ਉਸ ਟਾਈਮ ਦੇ ਵਿੱਚ ਵੀ ਉਹੀ ਹਿੰਦੂ ਸੀ, ਉਹੀ ਸੰਨ ਚਲੇ ਗਿਆ, ਉਹੀ ਸੰਨ ਦੁਬਾਰਾ ਆ ਗਿਆ। ਇਤਿਹਾਸ ਫਿਰ ਦੁਹਰਾਇਆ। ਪਿਛਲੇ ਕੁਝ ਸਾਲਾਂ, ਦੋ ਸਾਲ ਪਹਿਲਾਂ ਮਾਸਟਰ ਸਲੀਮ ਵਾਲੇ ਮਾਮਲੇ 'ਚ ਵੀ ਸਭ ਕੁਝ ਇਹੀ ਹੋਇਆ। ਫਿਰ ਅਸੀਂ ਐਫ ਆਰ ਦਰਜ ਕਰਾ ਕੇ ਮਾਤਾ ਚਰਨਾਂ 'ਚ ਰੱਖੀ। ਫਿਰ ਇਮੀਡੀਏਟਲੀ ਉਹ ਕਿਉਂ ਚਲੇ ਗਿਆ ਬਾਹਰ?
ਇਸ ਮਾਮਲੇ 'ਚ ਕੀ ਹੋਊਗਾ?
ਇਸ ਮਾਮਲੇ 'ਚ ਐਫ ਆਰ ਦਰਜ ਹੋਏਗੀ, ਸਪਸ਼ਟ ਐਫ ਆਰ ਦਰਜ ਹੋਏਗੀ। ਮਾਂ ਕਾਲੀ ਦੇ ਚਰਨਾਂ ਦੇ ਵਿੱਚ ਐਫ ਆਰ ਰੱਖੀ ਜਾਏਗੀ। ਜੇ ਮਾਂ ਕਾਲੀ ਨੇ ਮਾਫ ਕਰਨਾ ਹੁੰਦਾ, ਸਾਡੇ ਦੇਵਤਾਵਾਂ ਨੇ ਮਾਫ ਕਰਨਾ ਹੁੰਦਾ, ਤੇ ਐਸੀ ਰਹਿਮਤ ਕਰਦੇ ਸਾਡੇ ਮਨਾਂ ਦੇ ਵਿੱਚ ਦਇਆ ਆ ਜਾਂਦੀ। ਮੇਰੇ ਮਨ 'ਚ ਕੋਈ ਦਇਆ ਨਹੀਂ। ਮਾਫ ਕਰਨ ਵਾਲਾ ਬੜਾ ਹੁੰਦਾ, ਮੈਂ ਬੜਾ ਨਹੀਂ ਆ, ਨਾ ਮੈਂ ਬੜਾ ਬਣਨਾ। ਮੈਂ ਬਹੁਤ ਛੋਟਾ ਆਦਮੀ ਆ, ਇੱਕ ਆਮ ਹਿੰਦੂ ਆ, ਔਰ ਮੈਂ ਬਖਸ਼ੂੰਗਾ ਨਹੀਂ।
ਕਿੱਥੋਂ ਤੱਕ ਲੜਾਈ ਲੜੋਗੇ?
ਜਿੱਥੇ ਤੱਕ ਦਮ ਹੈ। ਮੇਰੇ ਤੋਂ ਬਾਅਦ ਵੀ ਲੋਕ ਲੜਨਗੇ। ਵਿਚਾਰਧਾਰਾ ਕਦੀ ਮਰਦੀ ਨਹੀਂ। ਮੇਰੇ ਤੋਂ ਬਾਅਦ ਵੀ ਬਹੁਤ ਲੋਕ ਪੈਦਾ ਹੋਣਗੇ ਐਸੇ ਜੋ ਲੜਨਗੇ। ਮਰਾਠੇ ਆਪਣੇ ਟਾਈਮ ਲੜ ਕੇ ਗਏ, ਰਾਜਪੂਤ ਆਪਣੇ ਟਾਈਮ ਲੜ ਕੇ ਗਏ, ਅਸੀਂ ਵੀ ਆਪਣੇ ਟਾਈਮ ਲੜਾਂਗੇ।
ਠੀਕ ਹੈ, ਬਹੁਤ ਧੰਨਵਾਦ ਦੇਵ ਜੀ।
ਠੀਕ ਹੈ।
ਤਾਂ ਦੇਵ ਅਮਿਤ ਸ਼ਰਮਾ ਸੀਗੇ ਜਿਹੜੇ ਸਿੱਧੇ ਤੌਰ ਤੇ ਕਹਿੰਦੇ ਆ ਕਿ ਅਸੀਂ ਆਪਣੀ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਕੁਝ ਸਾਡੇ ਧਰਮ ਦੇ ਵਿੱਚ ਖਾਮੀਆਂ ਰਹਿ ਗਈਆਂ ਪਿਛਲੇ ਸਮਿਆਂ ਦੇ ਵਿੱਚ, ਖਾਸ ਤੌਰ ਤੇ ਜੇ ਖਾਮੀਆਂ ਸੀ ਤਾਂ ਇਹ ਵੀਡੀਓ ਬਣ ਰਹੀਆਂ ਨੇ, ਇਹ ਸਾਰਾ ਕੁਝ ਉਹ ਕਹਿੰਦੇ ਸਾਨੂੰ ਦੇਖਣਾ ਪੈ ਰਿਹਾ। ਪਰ ਜੇਕਰ ਉਹ ਕਹਿੰਦੇ ਕਿ ਸਾਡੇ ਸਾਹਮਣੇ ਕੋਈ ਅਜਿਹਾ ਮਾਮਲਾ ਆਉਂਦਾ ਤਾਂ ਅਸੀਂ ਨਾਲ ਦੀ ਨਾਲ ਕਾਨੂੰਨੀ ਕਾਰਵਾਈ ਕਰਾਂਗੇ, ਕਾਨੂੰਨ ਦੇ ਅੰਦਰ ਰਹਿ ਕੇ ਉਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਕੋਸ਼ਿਸ਼ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਦਾ ਡਰ ਉਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਜ਼ਰੂਰ ਜਾਵੇ ਜਿਹੜੇ ਅਜਿਹਾ ਸੋਚਦੇ ਨੇ। ਫਿਲਹਾਲ ਇਸ ਮਸਲੇ ਦੇ ਵਿੱਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਇਹ ਦੇਖਣਾ ਲਾਜ਼ਮੀ ਰਹੇਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।